ਮੈਂ ਤੁਹਾਡਾ ਛੋਟਾ ਵੀਰ ਕਾਮਰੇਡ ਜਗਦੀਸ਼ ਰਾਏ ਬੌਬੀ। ਦੋਸਤੋ, ਸਾਡੇ ਨਾਲ ਇੱਕ ਦੋਸਤ ਦੀ ਮਾਤਾ ਪੂਰੀ ਹੋ ਗਈ ਸੀ। ਅਸੀਂ ਉਹਦੇ ਅੱਜ ਫੁੱਲਾਂ ਤੇ ਆਏ ਸੀ, ਪਰ ਦੂਜੀ ਜਗ੍ਹਾ ਤੇ ਅਸੀਂ ਕੀ ਦੇਖ ਰਹੇ ਹਾਂ? ਇੱਕ ਮੜੀ ਢਕੀ ਹੋਈ ਆ ਉੱਥੇ। ਪੰਕਜ ਜੀ, ਨੇੜੇ ਆ ਕੇ ਦਿਖਾਇਓ ਉੱਥੇ ਅਸੀਂ ਕੀ ਦੇਖ ਰਹੇ ਹਾਂ। ਦੋਸਤੋ, ਆਹ ਕੋਕਾ ਕੋਲਾ, ਆਹ ਲਾਈਟਰ, ਆਹ ਮਾਚਸ, ਆਹ ਦਾਰੂ ਦਾ ਪਊਆ, ਆਹ ਬੀੜੀਆਂ ਤੇ ਆਹ ਇੱਕ ਫੀਮ, ਆਹ ਫੀਮ ਦੀਆਂ ਦੋ ਗੋਲੀਆਂ, ਇਹ ਆਹ ਭੁੱਕੀ ਤੇ ਉਹ ਕੇਲੇ, ਸਿਓ, ਸੰਤਰੇ ਪਲੱਸ ਦਹੀਂ, ਆਹ ਖੀਰ, ਚੀਕੂ, ਇਹ ਸਾਰਾ ਕੁਝ ਨਾ ਜਿਹੜਾ ਹੈਗਾ ਇਹ ਇੱਥੇ ਬੰਦੇ ਰੱਖ ਕੇ ਗਏ ਆ।
ਆ ਭੁੱਕੀ, ਦਹੀਂ, ਦਹੀਂ, ਚੀਕੂ।
ਐਕਚੁਅਲੀ ਕੀ ਗੱਲ ਆ, ਜਿਨ੍ਹਾਂ ਨੂੰ ਇਹ ਚੀਜ਼ਾਂ ਦੀ ਲੋੜ ਸੀ, ਹੁਣ ਇਹ ਚੀਜ਼ਾਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਸੀ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਵਾ, ਆਹ ਜਿਹੜੇ ਹੁਣ ਭੁੱਕੀ, ਫੀਮ ਜਾਂ ਦਾਰੂ ਨਾਲ ਰੱਖ ਕੇ ਕੀ ਮੈਸੇਜ ਦੇਣਾ ਚਾਹੁੰਦੇ ਸੀ, ਇਹ ਉਹਨਾਂ ਨੂੰ ਪਤਾ ਹੋਣਾ। ਪਰ ਇਹ ਚੀਜ਼ਾਂ ਜਿੰਦੇ ਬੰਦਿਆਂ ਨੂੰ ਚਾਹੀਦੀਆਂ, ਨਾ ਕਿ ਇਹ ਮਰਿਆਂ ਨੂੰ ਚਾਹੀਦੀਆਂ। ਇਹ ਕਿਸੇ ਗਰੀਬ ਨੂੰ ਜੇ ਉਹ ਕੇਲੇ ਮਿਲ ਜਾਂਦੇ, ਚੀਕੂ ਮਿਲ ਜਾਂਦਾ, ਸਿਓ ਮਿਲ ਜਾਂਦਾ, ਸੰਤਰਾ ਮਿਲ ਜਾਂਦਾ, ਸ਼ਾਇਦ ਉਹਦੇ ਖੂਨ ਦੇ ਵਿੱਚ ਕੋਈ ਤਬਦੀਲੀ ਆਉਂਦੀ, ਕੁਛ ਉਹਦਾ ਖੂਨ ਬਣਦਾ, ਹੈ ਨਾ। ਆਹ ਜਿਹੜੀ ਭੁੱਕੀ, ਫੀਮ ਐਰਾ ਵਗੈਰਾ ਰੱਖੀਆਂ ਹੋਈਆਂ, ਇਹ ਬਹੁਤ ਹੀ ਜਿਹੜੀ ਹੈਗੀ ਆ ਗੱਲ ਮਾੜੀ ਆ, ਨਹੀਂ ਚਾਹੀਦੀ ਸੀਗੀ। ਪਰ ਇਹ ਜਿਹੜਾ ਸਮਾਨ ਨਾ ਜਿੰਦੇ ਬੰਦੇ ਨੂੰ ਚਾਹੀਦਾ, ਮਰੇ ਨੂੰ ਨਹੀਂ ਚਾਹੀਦਾ। ਪਹਿਲੀ ਗੱਲ ਤਾਂ ਅਸੀਂ ਆਪਣੇ ਬੱਚੇ ਨੂੰ ਹੁਣ ਤੋਂ ਹੀ ਸਿਖਾਈਏ ਕਿ ਬੱਚਾ, ਇਹ ਚੀਜ਼ਾਂ ਦੇ ਨੇੜੇ ਨਹੀਂ ਜਾਣਾ। ਜਦ ਹੁਣ ਉਹ ਚੀਜ਼ਾਂ 'ਤੇ ਸਾਡੇ ਅਸੀਂ ਸਮਝਾਉਣ ਤੋਂ ਸਮਰੱਥ ਹੁੰਦੇ ਹਾਂ, ਨਹੀਂ ਸਮਝਾ ਸਕਦੇ, ਫਿਰ ਉਹ ਅੱਕ ਕੇ ਜਦ ਨਸ਼ੇ ਵਾਲੇ ਪਾਸੇ ਨੂੰ ਤੁਰਦਾ, ਫਿਰ ਇੱਕ ਚੀਜ਼ ਬੀੜੀ ਲਾਉਣੀ ਸਿੱਖਦਾ, ਫਿਰ ਉਹ ਪਊਆ ਲਾਉਣਾ ਸਿੱਖਦਾ, ਫਿਰ ਉਹ ਭੁੱਕੀ ਖਾਣੀ ਸਿੱਖਦਾ, ਫਿਰ ਉਹ ਫੀਮ ਖਾਣੀ ਸਿੱਖਦਾ। ਹੁਣ ਇਹ ਚਾਰੇ ਪੰਜੇ ਚੀਜ਼ਾਂ ਇੱਥੇ ਮੌਜੂਦ ਪਈਆਂ ਨੇ, ਹੈ ਨਾ। ਜੇ ਅਸੀਂ ਆਪਣੇ ਆਪਣੇ ਇੱਥੋਂ ਇੱਕ ਮੈਸੇਜ ਲੈਂਦੇ ਹਾਂ ਅਸੀਂ ਸਾਰੇ, ਜੇ ਅਸੀਂ ਇਹ ਕੋਸ਼ਿਸ਼ ਕਰੀਏ ਕਿ ਆਪਣੇ ਬੱਚੇ ਨੂੰ ਅਸੀਂ ਇਹ ਚੀਜ਼ਾਂ ਤੋਂ ਦੂਰ ਰੱਖੀਏ, ਤਾਂ ਸਾਨੂੰ ਮੜੀਆਂ 'ਤੇ ਵੀ ਰੱਖਣ ਦੀ ਜ਼ਰੂਰਤ ਨਾ ਪਵੇ। ਦੂਜੀ ਗੱਲ, ਨਸ਼ਿਆਂ ਨੂੰ ਛੱਡ ਕੇ ਜਿਹੜਾ ਇੱਥੇ ਦਹੀਂ, ਫਰੂਟ ਕੁਛ ਰੱਖਿਆ ਹੈਗਾ, ਕੇਲਾ, ਚੀਕੂ, ਅੰਬ, ਜੋ ਵੀ ਹੈਗੇ, ਸੰਤਰੇ ਸੰਤਰੇ, ਇਹ ਜਿੰਦੇ ਬੰਦੇ ਨੂੰ ਚਾਹੀਦੇ।
ਜੀਂਦਿਆਂ ਨੂੰ ਦੋ।
ਔਰ ਐਸੇ ਵੀ ਦੁਨੀਆ ਦੇ ਵਿੱਚ ਗਰੀਬ ਨੇ ਜਿਹੜੇ ਪੱਤਲਾਂ ਚੱਟ ਕੇ ਗੁਜ਼ਾਰਾ ਕਰ ਰਹੇ ਨੇ ਸਟੇਸ਼ਨਾਂ 'ਤੇ। ਇਹ ਚੀਜ਼ਾਂ ਉਹ ਗਰੀਬ ਬੱਚਿਆਂ ਨੂੰ ਚਾਹੀਦੀਆਂ, ਉਹ ਗਰੀਬ ਲੋਕਾਂ ਨੂੰ ਚਾਹੀਦੀਆਂ ਜਿਨ੍ਹਾਂ ਦੇ ਸਰੀਰ ਤੰਦਰੁਸਤ ਰਹਿਣ। ਤੁਹਾਡਾ ਸਾਰਿਆਂ ਦਾ ਧੰਨਵਾਦ। ਆਸ ਆ ਕਿ ਤੁਸੀਂ ਇਹ ਤੋਂ ਕੁਛ ਆਪਣੇ ਮਨ ਦੇ ਵਿੱਚ ਵਿਚਾਰ ਨਵੇਂ ਪੈਦਾ ਕਰੋਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।